ਕਹਾਣੀ ਪਿੰਡ ਦੀ ਸਤਤ ਕਮਾਈ, DAO ਨਾਲ ਨਵਾਂ ਸੁਬਾ। ਪਿੰਡ ਚੰਦਪੁਰਾ ਦੇ ਨੌਜਵਾਨ ਅੰਗਦ ਕੋਲ ਬਹੁਤ ਵੱਡਾ ਸੁਪਨਾ ਸੀ। ਉਹ ਸੋਚਦਾ ਸੀ, ਸਾਡੀ ਪੰਚਾਇਤ ਕਿਸੇ ਵੱਡੀ ਕੰਪਨੀ ਵਰਗੀ ਚੱਲ ਸਕਦੀ ਹੈ, ਜੇ ਹਰ ਫੈਸਲਾ ਸਾਰਿਆਂ ਦੇ ਵੋਟ ਨਾਲ ਹੋਵੇ। ਉਹ ਕਹਿੰਦਾ ਸੀ, ਸਰਕਾਰ ਤੱਕ ਜਾਣ ਤੋਂ ਪਹਿਲਾਂ ਆਪਾਂ ਆਪਣੇ ਹੱਕ ਦੀ ਰਾਹ ਬਣਾਈਏ, ਆਪਣੇ ਪੈਸੇ, ਆਪਣੀ ਪੰਚਾਇਤ, ਆਪਣਾ DAO। Angad ਨੇ YouTube ਤੇ ਦੇਖਿਆ ਕਿ ਦੁਨੀਆ ਭਰ ਵਿੱਚ ਲੋਕ DAO ਰਾਹੀਂ ਆਪਣੇ ਸ਼ਹਿਰ, ਕੰਪਨੀ, ਇੱਥੋਂ ਤੱਕ ਕਿ ਕਲੱਬ ਤੱਕ ਚਲਾ ਰਹੇ ਨੇ। ਹਰ ਫੈਸਲਾ ਆਟੋਮੈਟਿਕ Blockchain ਤੇ ਰਿਕਾਰਡ ਹੋਇਆ। ਉਹਨੇ ਆਪਣਾ ਟੀਮ ਬਣਾਈ, ਬੱਚੇ, ਨੌਜਵਾਨ, ਬਜ਼ੁਰਗ ਸਾਰੇ ਮਿਲ ਕੇ ਬਣਾਇਆ ਚੰਨ DAO, ਪਿੰਡ ਦੀ ਆਪਣੀ ਡੀਸੈਂਟਰਲਾਈਜ਼ਡ ਗਵਰਨੈਂਸ। ਕੀ ਹੋਇਆ ਫਿਰ? ਪਿੰਡ ਦੀ ਪਾਣੀ ਦੀ ਸਮੱਸਿਆ 10 ਸਾਲਾਂ ਤੋਂ ਸੀ, 10 ਦਿਨਾਂ ਵਿੱਚ ਸੁਲਝ ਗਈ। ਪਿੰਡ ਦੇ ਸਾਰੇ ਨੌਜਵਾਨ ਆਪਣੇ ਫੋਨ ਤੇ ਵੋਟ ਪਾ ਕੇ ਰੋਜ਼ ਫੈਸਲੇ ਲੈਣ ਲੱਗੇ। ਮਹਿਲਾਵਾਂ ਨੇ ਪਹਿਲੀ ਵਾਰੀ ਕਿਸੇ ਕਮੇਟੀ ਦਾ ਹਿੱਸਾ ਬਣ ਕੇ ਪੁਰਾਣਾ ਰਸੋਈ ਘਰ ਰੀਨੋਵੇਟ ਕਰਵਾਇਆ। ਸਰਪ੍ਰਾਈਜ਼! ਚੰਨ DAO ਦੀ ਖਬਰ ਇੱਕ ਨਿਊਜ਼ ਚੈਨਲ ਤੇ ਆਈ, ਪੰਜਾਬ ਦਾ ਪਹਿਲਾ ਟੈਕਨੋਲੋਜੀ ਪਿੰਡ। ਪੰਜਾਬ ਯੂਨੀਵਰਸਿਟੀ ਤੋਂ ਵਿਦਿਆਰਥੀ ਆ ਕੇ ਸਿੱਖਣ ਲੱਗੇ। ਤੁਸੀਂ DAO ਨਾਲ ਪਿੰਡ ਕਿਵੇਂ ਚਲਾਉਂਦੇ ਹੋ? ਅੰਗਦ ਨੇ ਹੱਸ ਕੇ ਕਿਹਾ, ਜਿੱਥੇ ਵਿਸ਼ਵਾਸ ਹੁੰਦਾ ਹੈ, ਉੱਥੇ ਨੀਤੀਆਂ ਬਣਦੀਆਂ ਹਨ। ਸਾਡਾ DAO ਕੋਈ ਐਪ ਨਹੀਂ, ਸਾਡਾ ਵਿਸ਼ਵਾਸ ਹੈ। ਸਿੱਖਿਆ ਮੋਰਲ: ਜਦੋਂ ਤੁਸੀਂ ਆਪਣੀ ਤਾਕਤ ਕਿਸੇ ਹੋਰ ਨੂੰ ਦੇਣ ਦੀ ਥਾਂ ਆਪਸ ਵਿੱਚ ਸਾਂਝੀ ਕਰਦੇ ਹੋ, ਤਾਂ ਕਮਾਲ ਹੋ ਜਾਂਦੀ ਹੈ। DAO ਸਾਡਾ ਭਵਿੱਖ ਹੈ, ਜਿੱਥੇ ਕੋਡ ਤੇ ਕਮਿਊਨਿਟੀ ਦੋਵੇਂ ਮਿਲ ਕੇ ਨਿਆਂਇਕ ਸੰਸਾਰ ਬਣਾਉਂਦੇ ਹਨ। ਚਾਹੋ ਤਾਂ
DAO ਦਾ ਅਰਥ ਇੱਕ ਅਜਿਹਾ ਸਮੂਹ ਜਾਂ ਟੀਮ ਜੋ ਬਿਨਾਂ ਕਿਸੇ ਬੌਸ ਜਾਂ ਮਾਲਕ ਦੇ ਆਪਣੇ ਆਪ ਚੱਲਦੀ ਹੈ। ਇਹ ਕੰਪਿਊਟਰ ਦੇ ਨਿਯਮਾਂ ਦੇ ਨਾਲ, ਕੋਡ ਨਾਲ ਚੱਲਦੀ ਹੈ, ਜਿੱਥੇ ਲੋਕ ਫੈਸਲੇ ਮਿਲ ਕੇ ਕਰਦੇ ਹਨ, ਕਿਸੇ ਇੱਕ ਬੰਦੇ ਦੀ ਚੱਲਦੀ ਨਹੀਂ। ਉਦਾਹਰਨ ਦੇ ਤੌਰ 'ਤੇ ਜਿਵੇਂ ਕਿਸੇ ਇੱਕ ਪਿੰਡ ਦੀ ਕਮੇਟੀ ਹੋਵੇ, ਪਰ ਉਹਨਾਂ ਦੇ ਸਭ ਇੱਕ ਕੰਮ ਇੱਕ ਐਪ ਰਾਹੀਂ ਹੁੰਦੇ ਹਨ। ਜਿਹੜਾ ਵੀ ਮੈਂਬਰ ਹੈ, ਉਹ ਵੋਟ ਕਰ ਸਕਦਾ ਹੈ ਕੀ ਕਰਨਾ, ਕੀ ਨਹੀਂ ਕਰਨਾ। ਕਿਸੇ ਸਰਪੰਚ ਜਾਂ ਕਿਸੇ ਹੋਰ ਦੀ ਲੋੜ ਨਹੀਂ ਹੁੰਦੀ। ਸਾਰੇ ਇੱਥੇ ਬਰਾਬਰ ਮੰਨੇ ਜਾਂਦੇ ਹਨ। ਸੌਖੀ ਭਾਸ਼ਾ ਵਿੱਚ ਆਪਾਂ ਕਹਿ ਸਕਦੇ ਹਾਂ, ਬੌਸ ਰਹਿਤ ਸਮੂਹ ਜੋ ਕਿ ਨਿਯਮਾਂ ਰਾਹੀਂ ਚੱਲਦਾ ਹੈ, ਪਰ ਨਿਯਮ ਜ਼ਰੂਰ ਹੁੰਦੇ ਹਨ, ਪਰ ਕੋਈ ਇਸਦਾ ਕੋਈ ਮਾਲਕ ਨਹੀਂ ਹੁੰਦਾ। ਡੀਸੈਂਟਰਲਾਈਜ਼ ਕਹਿ ਸਕਦੇ ਹਾਂ ਇਸ ਨੂੰ, ਜਿਵੇਂ ਆਪਾਂ ਕਹੀਏ ਵਿਅਕਤੀਗਤ ਖੁਦ ਮੁਖਤਿਆਰ ਸੰਗਠਨ, ਡੀਸੈਂਟਰਲਾਈਜ਼ ਆਟੋਮੇਸ਼ਨ ਆਰਗੇਨਾਈਜੇਸ਼ਨ।